ਕੋਈ ਨਹੀਂ ਲੱਭੀ ਆਪਾਂ ਲੱਭੀ
ਇਹ ਸਾਰੇ ਲੋਕ ਮਦਦ ਕਰਨ ਵਾਲੇ ਆ ਜੀ, ਸਾਰੇ ਸਾਰੇ ਲੋਕ ਮਦਦ।
ਆ, ਕੋਈ ਨਹੀਂ ਆ ਲਿਆ ਜੈਕ ਨੂੰ ਕੱਢ ਫਟਾਫਟ।
ਭਾਈ ਏਦਾਂ ਕਰੋ, ਕਿੱਧਰ ਗਿਆ ਡਰਾਈਵਰ? ਹੈਲੋ, ਓ ਭਾਈ, ਚੈੱਕ ਲਾਓ ਫਟਾਫਟ।
ਹਾਂ, ਮੈਂ ਉਹ ਕਹਿੰਦੇ ਨੂੰ ਮੈਂ ਕਿਹਾ ਜੈਕ ਲਾਓ ਫਟਾਫਟ। ਹੋ ਗਿਆ ਇਹਦੀ ਵਿਚਾਰੇ ਦੀ ਅਸੀਂ ਮਦਦ ਕਰਦਿਆਂ ਨੂੰ ਨਾ ਕਾਹਦੀ ਆ ਇਹਨਾਂ ਰੋਡ ਦੇ ਉੱਤੇ ਪੁਲਿਸ ਦੇ ਉੱਤੇ ਸੌ ਨੰਬਰ ਦੇ ਉੱਤੇ ਕਈ ਵਾਰੀ ਮੈਂ ਕਾਲ ਕੀਤੀ, ਕਿਸੇ ਨੇ ਅਟੈਂਡ ਨਹੀਂ ਕੀਤੀ ਵੀ ਇਹਦੀ ਵਿਚਾਰੇ ਦੀ ਰਾਹਗੀਰ ਆ, ਪ੍ਰਦੇਸ਼ ਤੋਂ ਆਇਆ, ਮਦਦ ਕਰਨ ਰਹੇ ਅਸੀਂ ਗੱਡੀਆਂ ਵਾਲੇ ਇਹਦੀ।
ਆ ਸਾਰੀਆਂ ਪੇਟੀਆਂ ਚੈੱਕ ਕੇ ਇਕੱਠੀਆਂ ਕੀਤੀਆਂ, ਇਹ ਸਾਰੀਆਂ ਪੇਟੀਆਂ
ਕਿੰਨਾ ਟਾਈਮ ਹੋ ਗਿਆ ਭਾਜੀ?
ਇੱਥੇ ਭਾਜੀ ਦੋ ਘੰਟੇ ਹੋ ਗਏ ਆ, ਸਾਰਾ ਇਹਦਾ ਮਾਲ ਇਕੱਠਾ ਕਰਾਇਆ ਵੀ ਕੋਈ ਨੁਕਸਾਨ ਨਾ ਹੋ ਜਾਏ ਇਹਦੇ ਵਿਚਾਰੇ ਡਰਾਈਵਰ ਦਾ ਨਾ।
ਪਹਿਲਾਂ ਇਕੱਠੀਆਂ ਕੀਤੀਆਂ।
ਤੇ ਇਸ ਕਰਕੇ ਪ੍ਰਸ਼ਾਸਨ ਐਡੇ ਇੰਨੇ ਮਹਿੰਗੀਆਂ ਗੱਡੀਆਂ ਦੇਤੀਆਂ, ਮੌਕੇ ਤੇ ਪਹੁੰਚੋ ਤਾਂ ਸਹੀ ਕਮ ਸੇ ਕਮ ਕੋਈ।
ਭਾਜੀ, ਇਹ ਸੜਕ ਸੁਰੱਖਿਆ ਫੋਰਸ ਸੀਐਮ ਸਾਹਿਬ ਨੇ ਲਾਈਆਂ
ਉਹ ਕਾਹਦੀ ਸੜਕ ਸੁਰੱਖਿਆ ਫੋਰਸ ਯਾਰ, ਪਤਾ ਨਹੀਂ ਕਿੱਥੇ ਢਾਬਿਆਂ ਤੇ ਲਾ ਕੇ
ਤੇ
ਭਾਈ ਜੀ, ਇਹ ਦੋ ਚਾਰ ਜਣੇ ਲੱਗ ਕੇ ਅਸੀਂ ਸਾਰੀਆਂ ਪੇਟੀਆਂ ਇਕੱਠੀਆਂ ਕੀਤੀਆਂ ਰੋਡ ਤੋਂ।
ਬੈਠੇ ਰਹਿੰਦੇ ਆ ਗੱਡੀਆਂ ਆ ਸਾਰੇ। ਉਹ ਬਾਈ ਦੀ ਉਹ ਦੋ ਗੱਡੀਆਂ ਖੜੀਆਂ, ਸਾਡੀਆਂ ਖੜੀਆਂ, ਮਦਦ ਕਰਨ ਡਏ
ਕਿਸੇ ਨੇ ਮਦਦ ਨਹੀਂ ਕੀਤੀ, ਕੋਈ ਇੱਥੇ
ਤੁਹਾਡੇ ਟੈਕਸ,
ਸਿਰਫ ਕੀ ਆ ਵੀ ਬੰਦੇ ਦਾ
ਖੜਿਆ ਨਹੀਂ ਨਾ ਕੋਈ
ਹਾਂਜੀ, ਟੈਕਸੀ ਭਾਜੀ ਤੁਹਾਡੀ ਟੈਕਸੀ ਹੈ ਕਿ ਡਰਾਈਵਰ?
ਨੁਕਸਾਨ ਨਾ ਹੋ ਜਾਏ। ਨਹੀਂ ਨਹੀਂ, ਮੇਰਾ ਟਰਾਲਾ ਆ, ਉਹ ਖੜਾ ਸਾਹਮਣੇ
ਅੱਛਾ, ਤੁਸੀਂ ਆਪ ਨਾਲ ਮਤਲਬ ਕਿੰਨਾ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ ਇਹ ਹਾਦਸਾ ਵਾਪਰਿਆ ਨੂੰ?
ਆ। ਬਿਲਕੁਲ ਦੋ ਡੇਢ ਤੋਂ ਡੇਢ ਦੋ ਘੰਟੇ ਹੋਈ ਚੱਲੇ ਆ।
ਉਹ ਪਰਲੇ ਬੰਨੇ
ਤੇ ਹਲੇ ਤੱਕ ਉਹ ਐਸਐਸਐਫ ਦੀ ਟੀਮ ਨਹੀਂ ਪਹੁੰਚੀ ਇੱਥੇ?
ਆ ਦੇਖ ਆ ਕਿੰਨੀ ਵਾਰੀ ਉਹਨੂੰ ਮੈਂ ਸੌ ਨੰਬਰ ਤੇ ਕਾਲ ਲਾਈ ਆ ਭਈ
ਕੋਈ ਨਹੀਂ ਪਹੁੰਚਿਆ ਜੀ, ਇੱਥੇ ਕੋਈ ਨਹੀਂ ਪਹੁੰਚਿਆ।
ਉਸਤਾਦ ਜੀ, ਤੁਹਾਡੇ ਵੱਲੋਂ ਕੋਈ ਚਾਬੀ ਹੋਏਗੀ?
ਵੀ ਕੋਈ ਮਦਦ ਹੋ ਜਵੇ ਇਹਦੀ ਵਿਚਾਰੇ ਦੀ।
ਅਸੀਂ ਪਰਲੇ ਬੰਨੇ ਗੱਡੀ ਮੇਰੀ ਖੜੀ ਆ, ਉਧਰੋਂ ਖਿਲਾਰ ਕੇ ਅਸੀਂ ਗੱਡੀ ਇੱਧਰ ਆ ਕੇ ਮਦਦ ਕਰ ਰਹੇ ਆ।
ਹਾਂਜੀ।
ਇਹ ਬਾਈ ਦੀ ਗੱਡੀ ਖੜੀ ਆ, ਤਿੰਨ ਜਣੇ ਅਸੀਂ ਸਾਰੀ ਪਹਿਲਾਂ ਸੇਬ ਇਕੱਠੇ ਕੀਤੇ, ਸੇਬ ਇਕੱਠੇ ਕਰਕੇ ਇੱਕ ਸਾਈਡ ਤੇ ਲਾਏ।
ਆਹ ਦੇਖੋ, ਆਹ ਪੁਲਿਸ ਆ, ਪੁਲਿਸ ਦਾ ਨੰਬਰ ਆ, ਇਹਦੇ ਉੱਤੇ ਕਈ ਵਾਰੀ ਫੋਨ ਫੋਨ ਲਾਇਆ ਪਰ ਕੋਈ ਨਹੀਂ ਚੱਕਦਾ ਚੁੱਕਦਾ ਪਿਆ।
ਹੂੰ ਮਤਲਬ ਗੱਡੀਆਂ ਦਿੱਤੀਆਂ ਦਾ ਵੀ ਕੋਈ ਫਾਇਦਾ ਨਹੀਂ।
ਨਾ ਜੀ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਕਾਹਦਾ ਯਾਰ ਭਾਜੀ, ਇੰਨੇ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ, ਜੇ ਉਹ ਮੌਕੇ ਤੇ ਪਹੁੰਚਣਾ ਹੀ ਨਹੀਂ ਕਿਸੇ ਕੋਲੇ। ਇਹ ਤਾਂ ਇੰਨਾ ਸ਼ੁਕਰ ਆ ਵੀ ਇਹਦੇ ਕੋਈ ਸੱਟ ਚੋਟ ਨਹੀਂ ਲੱਗੀ, ਜੇ ਸੱਟ ਚੋਟ ਲੱਗ ਜਾਂਦੀ
ਹਾਂ ਹਾਂ
ਇੱਥੇ ਤਾਂ ਕੋਈ ਬੰਦਾ ਵੀ ਨਹੀਂ ਗੱਡੀ ਦੇ ਵਿੱਚੋਂ ਕੱਢਦਾ ਜੀ, ਜੇ
ਤਾਂ ਫਿਰ ਤਾਂ ਔਖਾ ਹੋ ਜਾਣਾ ਸੀਗਾ।
ਹੂੰ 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 ਇਨਸਾਨੀਅਤ ਦੇ ਨਾਤੇ ਤੁਸੀਂ
ਕੋਈ ਬੰਦਾ ਵੀ ਕੱਢਣ ਵਾਲਾ ਹੋਵੇ।
ਹਾਂ ਬਿਲਕੁਲ ਜੀ ਬਾਈ ਜੀ, ਅਸੀਂ ਤਾਂ ਇਨਸਾਨੀਅਤ ਨਾਤੇ ਵੀ ਆਪਣਾ ਯਾਰ ਜੇ ਐਂਡ ਕੇ ਦੀ ਗੱਡੀ ਆ ਵੀ ਵੀਰ ਭਰਾ ਯਾਰ ਨੁਕਸਾਨ ਨਾ ਹੋਵੇ ਇਹਦਾ, ਨੁਕਸਾਨ ਹੀ ਇਕੱਠਾ ਕਰਾਉਣ ਡਏ ਹਾਂ।
ਇੱਕ ਵੀਰ ਦੀ ਮਦਦ। ਹਾਂ
ਉਹ ਪਲਟ ਗਈ ਗੱਡੀ ਯਾਰ, ਟਾਇਰ
ਹਾਂ ਬਦਨਾਮੀ ਵੀ ਕਾਫੀ ਹੋਈ ਸੀਗੀ।
ਬਿਲਕੁਲ ਜੀ, ਸਭ ਤੋਂ ਆਪਾਂ ਤਾਂ ਪਹਿਲਾਂ ਹੀ ਜਿਹੜੇ ਆਪਣੀ ਸਟੇਟ ਆ ਨਾ, ਹਰੇਕ ਪਾਸਿਓਂ ਇਹ ਥੱਲੇ ਜਾ ਰਹੀ ਆ, ਚਾਹੇ ਉਹ ਕਿਸਾਨਾਂ ਦਾ ਮਸਲਾ ਆ, ਚਾਹੇ ਕੋਈ ਹੋਰ, ਚਾਹੇ ਨਸ਼ੇ ਦਾ ਆ।
ਹੂੰ
ਪਰ ਸਭ ਤੋਂ ਵੱਡੀ ਸਮੱਸਿਆ ਜਦੋਂ ਸਮਾਨ ਕੋਈ ਮਿਸ ਹੈਪਨਿੰਗ ਜਾਂ ਐਕਸੀਡੈਂਟ ਹੋ ਜਾਂਦਾ ਨਾ ਰੋਡ ਦੇ ਉੱਤੇ, ਲੋਕੀ ਜਦੋਂ ਸਾਲੇ ਸ਼ਰਮ ਨਹੀਂ ਕਰਦੇ, ਸਮਾਨ ਚੱਕ ਕੇ ਲੈ ਜਾਂਦੇ, ਇਹ ਨਹੀਂ ਦੇਖਦੇ ਵੀ ਅਗਲਾ ਬੰਦਾ ਯਾਰ ਉਹ ਪਹਿਲਾਂ ਹੀ ਨੁਕਸਾਨ ਹੋਇਆ, ਉਲਟਾ ਤੁਸੀਂ ਹੋਰ ਉਹਦਾ।
ਹੂੰ
ਵੈਸੇ ਹੁਣ ਕੁਛ ਜਾਗਰੂਕਤਾ ਲੱਗਦੀ ਆ ਵੀ ਅੱਜ ਇਦਾਂ ਦਾ ਕੁਛ ਅਜੇ ਤੱਕ ਬਚਾ ਹੀ ਆ ਵੀ ਕਿਸੇ ਨੇ ਨਹੀਂ ਕੁਛ ਕੀਤਾ।
ਹਾਂ, ਕਿਉਂਕਿ ਤੁਸੀਂ ਆਏ ਹੋ ਆ ਨਾ ਇੱਥੇ ਖੜੇ।
ਤੇ ਹਾਂਜੀ ਬਿਲਕੁਲ, ਸਾਰੇ ਭਰਾਵਾਂ ਨੂੰ ਇਹ ਅਪੀਲ ਆ ਵੀ ਭਾਈ ਜੇ ਕੋਈ ਇਦਾਂ ਦਾ ਰੋਡ ਦੇ ਉੱਤੇ ਕੁਛ ਹੋ ਜਾਂਦਾ, ਉਹਦੀ ਮਦਦ ਕਰੋ, ਉਲਟਾ ਕੀ ਉਹਦਾ ਨੁਕਸਾਨ ਨਾ ਹੋ ਜਾਏ।
ਹੂੰ ਅੱਛਾ, ਭਗਵੰਤ ਮਾਨ ਸਾਹਿਬ ਤੋਂ ਕੋਈ ਕਰਨਾ ਚਾਹੋਗੇ ਜਿਹੜੇ ਹੁਣ ਇੱਥੇ ਤੱਕ ਐਸਐਸਐਫ ਦੀ ਟੀਮ, ਪੰਜਾਬ ਸਰਕਾਰ ਨੇ ਤਾਂ ਆਪਣੇ ਵੱਲੋਂ ਡਿਊਟੀ ਦਿੱਤੀ ਉਹ ਆ, ਪਰ ਉਹ ਹਲੇ ਤੱਕ।
ਭਗਵੰਤ ਮਾਨ ਸਾਹਿਬ ਬਿਲਕੁਲ ਜੀ, ਉਹ ਮੁੱਖ ਮੰਤਰੀ ਸਾਹਿਬ ਨੇ ਦਿੱਤੀ ਡਿਊਟੀ ਪੂਰੀ ਦਿੱਤੀ ਆ, ਪਰ ਹੁਣ ਜੇ ਮੋਹਰੇ ਮੁਲਾਜ਼ਮ ਹੀ ਨਹੀਂ ਅੱਗੇ ਪਹੁੰਚਦੇ, ਉਹਨਾਂ ਨੇ ਤਾਂ ਗੱਡੀਆਂ ਨਵੀਆਂ ਵਧੀਆ ਦਿੱਤੀਆਂ ਨਾ, ਉਹ ਮੈਂ ਕਿਹਾ ਪੈਂਤੀ ਪੈਂਤੀ ਲੱਖ ਦੀ ਗੱਡੀ ਆ ਜਿਹੜੀ ਉਹ ਦਿੱਤੀ ਟੋਇਟਾ ਦੀ।
ਹਾਂ ਹਾਂਜੀ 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 ਹਾਂ,
ਤੇ ਹੁਣ ਜੇ ਮੁਲਾਜ਼ਮ ਨਹੀਂ ਪਹੁੰਚਦੇ ਉਹਦੇ ਵਿੱਚ, ਹੁਣ ਭਗਵੰਤ ਮਾਨ ਸਾਹਿਬ ਆਪ ਤਾਂ ਵਿਚਾਰੇ ਨੱਠੇ ਫਿਰਨਗੇ ਥੋੜੇ ਹੁਣ ਨਹੀਂ ਹੈ ਨਾ।
ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਜਿਹੜੇ ਡਿਊਟੀ ਤੇ ਕੁਤਾਹੀ ਵਰਤਦੇ ਇਦਾਂ ਦੀ।
ਹੋਣੀ ਚਾਹੀਦੀ ਹੈ ਜੀ।
ਦੇਖੋ ਜੀ ਬਿਲਕੁਲ, ਆਹ ਦੇਖ ਲਓ ਕਿੰਨੀ ਦੇਰ ਹੋ ਗਈ ਆ, ਕਿਤੇ ਪਤਾ ਨਹੀਂ ਲੱਗਦਾ ਵੀ ਰੋਡ ਦੇ ਉੱਤੇ ਅਕਸਰ ਇੱਥੋਂ ਫਿਲੌਰ ਮੇਰੇ ਖਿਆਲ ਦੋ ਤਿੰਨ ਕਿਲੋਮੀਟਰ ਹੋਊਗਾ ਆਈਡੀਆ।
ਹਾਂ ਹਾਂਜੀ, ਕਿਉਂਕਿ ਇੱਥੇ
ਹਾਂ, ਇੱਥੇ ਉੱਦਾਂ ਗੱਡੀ ਆਮ ਘੁੰਮਦੀ ਰਹਿੰਦੀ ਉਹਨਾਂ ਦੀ, ਮੈਂ ਦੇਖਿਆ, ਕਿਉਂਕਿ ਅਸੀਂ ਪਰਮਾਨੈਂਟ ਹੀ ਇਸ ਰੋਡ ਦੇ ਉੱਤੇ ਚੱਲਦੇ ਆ।
ਹਾਂਜੀ
ਪਰ ਅੱਜ ਕੋਈ ਮਜ਼ੇ ਵਾਲੀ ਗੱਲ ਨਹੀਂ ਆਈ ਵੀ ਪਹੁੰਚੇ ਨਹੀਂ ਟਾਈਮ ਨਾਲ, ਇਸ ਗੱਲ ਦਾ ਨਾਰਾਜ਼ ਆ ਆਪਾਂ ਇਹਨਾਂ ਤੋਂ।
ਹਾਂਜੀ ਹਾਂਜੀ ਕਿਉਂਕਿ ਇਹ ਇੱਥੇ ਸੇਫਟੀ ਹੈ ਨਹੀਂ ਕੋਈ ਵੀ, ਕਿਉਂਕਿ ਇੱਧਰੋਂ ਟ੍ਰੈਫਿਕ ਸਾਰਾ ਆਉਂਦਾ ਹੈ।
ਸੇਫਟੀ ਕੋਈ ਨਹੀਂ, ਸਾਹਮਣੇ ਕੋਈ ਹੁੰਦਾ ਕੁਛ ਲੈ ਕੇ ਆਉਂਦੇ ਉੱਥੇ ਪਰੇ ਰੱਖਦੇ ਭਈ ਕਿਸੇ ਨੂੰ ਪਤਾ ਕੋਈ ਹੋਰ ਹੀ ਨਾ ਵਿੱਚ ਆ ਫਸੇ ਇਹਦੇ ਗੱਡੀ ਦੇ ਨਾ।
ਹਾਂ, ਕੋਨ ਸੇਫਟੀ ਕੋਨ ਲੱਗੇ ਹੁੰਦੇ। ਹਾਂ, ਕਿਉਂਕਿ ਗੱਡੀ ਬਿਲਕੁਲ ਹਾਈਵੇ ਦੇ ਗੱਭੇ ਖੜੀ ਹੈ, ਉੱਥੇ ਸੇਫਟੀ ਕੋਨ ਕੋਈ ਨਾ ਕੋਈ ਲੱਗੇ ਹੋਣੇ ਚਾਹੀਦੇ ਆ, ਟ੍ਰੈਫਿਕ ਜਿਹੜਾ।
ਇਹ ਜਦੋਂ ਮੈਂ ਆਇਆ ਨਾ, ਇਹ ਵਿਚਾਰੇ ਮੌਜੂਦ ਖੜੇ ਸੀ ਦੋਨੇ ਜਾਣੇ।
ਹਾਂਜੀ,
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ ਯਾਰ ਸੱਟ ਸੁੱਟ ਤਾਂ ਨਹੀਂ ਲੱਗੀ? ਕਹਿੰਦੇ ਨਹੀਂ ਸੱਟ ਨਹੀਂ ਲੱਗੀ। ਮੈਂ ਕਿਹਾ ਤੁਹਾਨੂੰ ਹੈਲਪ ਦੀ ਲੋੜ ਆ? ਕਹਿੰਦੇ ਹਾਂਜੀ। ਮੈਂ ਮੁੰਡਿਆਂ ਨੂੰ ਹੋਰ ਰੋਕਿਆ, ਮੈਂ ਕਿਹਾ ਯਾਰ ਇਹਦੀ ਵਿਚਾਰੇ ਦੀ ਆਪਾਂ ਹੈਲਪ ਕਰਨੀ ਆ ਨਾ ਭਈ ਚਲੋ ਵੱਧ ਤੋਂ ਵੱਧ ਦਾ ਸਾਰਾ ਸਮਾਨ ਇਕੱਠਾ ਕਰਾਇਆ ਇਹਨਾਂ ਦਾ।
ਹੂੰ
ਬਾਕੀ ਵੀ ਸਾਰਿਆਂ ਨੂੰ ਅਪੀਲ ਆ, ਜੇ ਕੋਈ ਇੱਦਾਂ ਦਾ ਰੋਡ ਤੇ ਕੁਝ ਹੋ ਜਾਂਦਾ ਤਾਂ ਜ਼ਰੂਰ ਹੈਲਪ ਕਰੋ।
ਹੈਲਪ ਕਰੋ, ਮਦਦ ਕਰੋ। ਧੰਨਵਾਦ।
ਪਰਲੀ ਸਾਈਡ।
ਅੱਛਾ, ਤੁਸੀਂ ਪਰਲੇ ਸਾਈਡ ਤੋਂ ਮਤਲਬ ਦੇਖ ਕੇ ਗੱਡੀ ਪਲਟੀ ਦੇਖ ਕੇ ਮਦਦ ਕਰਨ ਲਈ ਆਏ ਆ?
ਹਾਂਜੀ, ਗੱਡੀ ਪਲਟ ਗਈ ਆ ਪਰਲੀ ਸਾਈਡ, ਗੱਡੀ ਖਿਲਾਰਦੇ ਸਾਰੇ ਅਸੀਂ ਇੱਧਰ ਆ ਗਏ ਆ। ਇੱਧਰ ਆਉਂਦੇ ਸਾਰੀ ਮਤਲਬ ਕਿ ਦੇਖਿਆ ਜੀ ਡਰਾਈਵਰ ਨੂੰ ਸੱਟ ਸੱਟ ਤਾਂ ਨਹੀਂ ਲੱਗੀ, ਡਰਾਈਵਰ ਠੀਕ ਹੈ।
ਹੂੰ
ਬਾਕੀ ਨਾਲ ਲਾ ਕੇ ਸੇਬ ਸੂਬ ਇਕੱਠੇ ਕੀਤੇ ਆ, ਸਾਰੇ ਖਿਲਰੇ ਹੋਏ ਸੀ ਬਾਈ ਦੀਆਂ ਪੇਟੀਆਂ ਤੇ ਇਕੱਠੀਆਂ ਕਰਕੇ ਇੱਕ ਸਾਈਡ ਤੇ ਲਾਈਆਂ। ਹੁਣ ਅਸੀਂ ਗੱਡੀ ਸਿੱਧੀ ਕਰਾਈ ਆ ਬਾਈ ਦੀ, ਬਾਈ ਦੀ ਸਿੱਧੀ ਕਰਾ ਕੇ ਗੱਡੀ ਟਾਇਰ ਟੂਰ ਨਾਲ ਬਦਲਾਈ ਬਦਲ
ਹਾਂਜੀ, ਤੁਹਾਨੂੰ ਘੰਟੇ ਡੇਢ ਘੰਟਾ ਹੋ ਗਿਆ ਇੱਥੇ ਕਿੰਨਾ, ਪਰ ਜਿਹਨਾਂ ਦੀ ਡਿਊਟੀ ਬਣਦੀ ਆ ਸੜਕ ਸੁਰੱਖਿਆ ਫੋਰਸ ਵਾਲੇ, ਉਹ ਬੰਦੇ ਨਹੀਂ ਹਲੇ ਤੱਕ ਇੱਥੇ ਮੁਲਾਜ਼ਮ ਪਹੁੰਚੇ।
ਡੇਢ ਘੰਟਾ ਹੋ ਗਿਆ ਜੀ, ਉਹ ਹੈ ਕੋਈ ਨਹੀਂ ਪਹੁੰਚਿਆ ਜੀ। ਨਾਲ ਦੇ ਡਰਾਈਵਰ ਨੇ ਕਈ ਵਾਰੀ ਫੋਨ ਕਰਤਾ, ਕੋਈ ਨਹੀਂ ਪਹੁੰਚਿਆ ਇੱਥੇ।
ਪੁਲਿਸ। ਹਾਂ, ਉਹਨਾਂ ਦੀ ਡਿਊਟੀ ਜਦ ਕਿ ਹਾਈਵੇ ਤੇ ਲੱਗੀ ਹੈ, ਜੇ ਕੋਈ ਹਾਦਸਾ ਵਾਪਰਦਾ ਤੇ ਉੱਥੇ ਉਹਨਾਂ ਨੂੰ ਪਹੁੰਚਣਾ ਪੈਂਦਾ ਹੈ।
ਹਾਂਜੀ, ਨਾ ਜੀ, ਸਾਨੂੰ ਡੇਢ ਘੰਟਾ ਹੋ ਗਿਆ, ਸਾਰਾ ਕੰਮ ਅਸੀਂ ਆਪ ਖੁਦ ਕਰ ਰਹੇ ਹਾਂ ਜੀ, ਇੱਥੇ ਕੋਈ ਮਤਲਬ ਕਿ ਪਹੁੰਚਿਆ ਨਹੀਂ।
ਹਾਂ, ਅੱਛਾ, ਉਹਨਾਂ ਉਹ ਮਤਲਬ ਹਾਲੇ ਤੱਕ ਆਏ ਨਹੀਂ ਇੱਥੇ, ਕਿਉਂਕਿ ਇੱਥੇ ਹੁਣ ਹਾਈਵੇ ਚੱਲਦਾ ਹੈ ਇੱਥੇ।
ਨਾ ਜੀ, ਕੋਈ ਨਹੀਂ ਪਹੁੰਚਿਆ।
ਬਾਅਦ ਵਿੱਚ ਕੀ ਹੁੰਦਾ ਕੀ ਆ, ਫੇਰ ਪੰਜਾਬ ਦੀ ਬਦਨਾਮੀ ਹੁੰਦੀ ਹੈ, ਕਹਿਣਾ ਲੋਕੀ ਪੇਟੀਆਂ ਚੱਕ ਕੇ ਲੈ ਗਏ
ਆਹ ਦੇਖੋ ਕਿੰਨਾ ਜਾਮ ਲੱਗ ਰਿਹਾ
ਹਾਂ।
ਹੈ। ਇਸੇ ਵਜ੍ਹਾ ਕਰਕੇ ਪੰਜਾਬ ਨੂੰ
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਕੋਈ ਵੀ ਜਾਂ ਪਹਿਲਾਂ ਵੀ ਮਤਲਬ ਕਿ ਪੰਜਾਬ ਦੇ ਵਿੱਚ ਗੱਡੀ ਸੇਬਾਂ ਦੀ ਪਲਟੀ ਸੀ ਤੇ
ਬਦਨਾਮੀ ਤੋਂ ਬਚਾਉਣ ਨੂੰ ਨਾਲ ਲੱਗੇ ਹੋਏ ਆ।
ਹਾਂ
ਪੇਟੀਆਂ ਚੱਕ ਕੇ ਲੱਗੇ, ਪੰਜਾਬ ਬਦਨਾਮ ਹੋ ਗਿਆ ਸੀ ਇਹਦੇ ਵਿੱਚ।
ਹਾਂ।
ਹੁਣ ਅਸੀਂ ਇਹ ਪੇਟੀਆਂ ਤਾਂ ਕਰਕੇ ਇਕੱਠੀਆਂ ਕੀਤੀਆਂ ਨੇ ਜੇ ਕੋਈ ਚੱਕ ਕੇ ਨਾ ਲੈ ਜਾਏ, ਡਰਾਈਵਰ ਦੇ ਸੱਟ ਵੱਜੇ, ਕੁਝ ਵੀ ਹੋ ਜਾਏ, ਪੇਟੀਆਂ ਨੂੰ ਲੋਕ ਪੈ ਜਾਂਦੇ ਨੇ ਭੱਜ ਕੇ, ਡਰਾਈਵਰ ਨੂੰ ਕੋਈ ਮਦਦ ਨਹੀਂ ਕਰਦਾ।
ਹਾਂ, ਬਿਲਕੁਲ।
ਹਾਂਜੀ, ਇੱਧਰ ਦੇਖੋ ਟ੍ਰੈਫਿਕ ਕਿੰਨੀ ਹੋ ਗਈ ਹੈ, ਜਾਮ।
ਹਾਂ, ਕਿਉਂਕਿ ਇੱਥੇ ਕੋਈ ਨਾ ਸੇਫਟੀ ਕੋਣ ਲੱਗੀ ਹੈ, ਨਾ ਕੁਛ ਲੱਗੀ ਹੈ।
ਕੋਈ ਕੋਈ ਨਹੀਂ ਲੱਗਿਆ ਜੀ।
ਸਹੀ ਹੈ।
ਇਹ ਐਸਐਮਐਲ ਕੈਂਟਰ ਹੈ ਜੀ, ਜੋ ਕਿ ਸ਼੍ਰੀਨਗਰ ਤੋਂ ਸੇਬ ਲੋਡ ਸੀਗੇ ਇਹਦੇ ਵਿੱਚ, ਜੋ ਕਿ ਭਵਾਨੀ ਹਰਿਆਣਾ ਜਾ ਰਿਹਾ ਸੀਗਾ। ਇਹ ਇੱਥੇ ਜਦ ਅ, ਸਾਡੇ ਗੁਰਾਇਆ ਥਾਣੇ ਦੇ ਓਵਰਬ੍ਰਿਜ ਦੇ ਕੋਲ ਆਇਆ ਤੇ ਇੱਥੇ ਇਹਦਾ ਪਿਛਲਾ ਟਾਇਰ ਫਟਣ ਕਾਰਨ ਇਹ ਇੱਥੇ ਪਲਟ ਗਿਆ, ਜਿਹਦੇ ਕਾਰਨ ਟ੍ਰੈਫਿਕ ਜਾਮ ਹੋ ਗਿਆ। ਇਹ ਮੌਕੇ ਤੇ ਅਸੀਂ ਪਹੁੰਚੇ ਹਾਂ ਔਰ ਇਹਨਾਂ ਦੇ ਮਦਦ ਕਰਵਾ ਰਹੇ ਹਾਂ ਤੇ ਥਾਣੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਵੀ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ।
ਕੌਣ ਡਰਾਈਵਰ ਦੇ ਪਛਾਣ ਹੋਈ?
ਹਾਂਜੀ, ਅਨਵਰਦੀਨ ਹੈ ਜੀ। ਕੋਈ ਸੱਟ ਚੋਟ ਨਹੀਂ ਲੱਗੀ, ਸੱਟ ਚੋਟ ਤੋਂ ਬਚਾਇਆ, ਗੱਡੀ ਨੁਕਸਾਨੀ ਗਈ ਹੈ।
ਕਾਫੀ ਦੇਰ ਬਾਅਦ ਮਤਲਬ ਪਹੁੰਚੀ ਐਸਐਸਐਫ ਦੀ ਟੀਮ, ਡੇਢ ਘੰਟਾ ਹੋ ਗਿਆ।
ਜੀ ਜੀ
ਇਸ ਗੱਲ ਦਾ ਲੈ ਕੇ ਰੋਸ ਵੀ ਜ਼ਾਹਰ ਕੀਤਾ ਲੋਕਾਂ ਨੇ ਕਿ ਇੱਥੇ ਟ੍ਰੈਫਿਕ ਕਾਫੀ ਜਾਮ ਰਿਹਾ ਹੈ, ਲੋਕ ਆਪ ਮਦਦ ਨੂੰ ਅੱਗੇ ਆਏ ਆ।
ਜੀ।
ਡੇਢ ਘੰਟੇ ਤੋਂ ਬਾਅਦ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਹੈ ਜੀ। ਦੇਰੀ ਦਾ ਕਾਰਨ?
ਦੇਖੋ, ਇਹ ਸਾ- ਸਾਡੇ ਜਿਹੜੀ ਐਮਡੀਟੀ ਡਿਵਾਈਸ ਜਿਹੜੀ ਚੱਲਦੀ ਆ, ਉਹਦੇ ਵਿੱਚ ਥੋੜਾ ਸਰਵਰ ਦੀ ਪ੍ਰੋਬਲਮ ਕਰਕੇ ਸਾਨੂੰ ਮੈਸੇਜ ਨਹੀਂ ਆ ਰਹੇ। ਪਹਿਲੇ ਸਾਨੂੰ ਦੱਸਿਆ ਆ, ਬਟ ਮੈਂ ਕੰਟਰੋਲ ਤੇ ਪਤਾ ਕੀਤਾ, ਉਹ ਕਹਿੰਦੇ ਸਾਨੂੰ ਕੋਈ ਮੈਸੇਜ ਨਹੀਂ ਆਇਆ। ਸਾਨੂੰ ਵੀ ਕਿਸੇ ਰਾਹਗੀਰ ਨੇ ਦੱਸਿਆ ਪਿੱਛੇ ਜਾਮ ਲੱਗਾ ਹੈ। ਅਸੀਂ ਮੌਕੇ ਤੇ ਇਸ ਕਰਕੇ ਪਹੁੰਚੇ, ਸਾਨੂੰ ਕੋਈ ਮੈਸੇਜ ਨਹੀਂ ਮਿਲਿਆ ਹੈਗਾ।
ਅੱਛਾ ਜੀ।
ਤੇ ਥਾਣੇ ਹੀ ਪਤਾ ਕੀਤਾ ਗਿਆ, ਕਿਸੇ ਨੇ ਇਹਨਾਂ ਨੂੰ ਵੀ ਪੁੱਛਿਆ ਵੀ ਤੁਸੀਂ ਕਿਸੇ ਨੂੰ ਕਾਲ ਕੀਤੀ ਹੈ? ਕਹਿੰਦੇ ਜੀ ਸੌ ਨੰਬਰ ਤੇ ਇੱਕ ਵਾਰੀ ਫੋਨ ਲਾਇਆ ਸੀਗਾ, ਦੁਬਾਰਾ ਇੱਕ ਦੋ ਵਾਰੀ ਫੇਰ ਲਾਇਆ, ਨਹੀਂ ਲੱਗਿਆ। ਕੋਈ ਟੈਕਨੀਕਲ ਪ੍ਰੋਬਲਮ ਵੀ ਹੋ ਸਕਦੀ, ਕਿਉਂਕਿ ਇੱਕ ਸੌ ਨੰਬਰ ਸਾਰੇ ਪੰਜਾਬ ਦੇ ਵਿੱਚ ਉਹੀ ਹੈ, ਇੱਕ ਸੌ ਨੰਬਰ ਜਿਹਨੂੰ ਹਰ ਕੋਈ ਯੂਜ਼ ਕਰਦਾ ਹੈ। ਇਸ ਕਰਕੇ ਹੋ ਸਕਦਾ ਨਾ ਵੀ ਲੱਗਾ ਹੋਵੇ ਤੇ ਇਹ ਦਿੱਕਤ ਆਈ, ਹੋਰ ਕੋਈ ਦਿੱਕਤ ਨਹੀਂ।
ਹੁਣ ਟ੍ਰੈਫਿਕ ਠੀਕ ਹੈ ਜੀ?
ਹਾਂਜੀ, ਟ੍ਰੈਫਿਕ ਦੋ ਲਾਈਨਾਂ ਚੱਲ ਰਹੀਆਂ ਜੀ। ਬਾਕੀ ਇਹਦਾ ਟਾਇਰ ਲੱਗਦਾ ਤੇ ਅਸੀਂ ਸਾਈਡ ਤੇ ਕਰਵਾ ਕੇ ਤੇ ਇਹਨੂੰ ਚਾਲੂ ਕਰਾਉਣੇ ਨਿਰਵਿਘਨ ਚਲਾ ਰਹੇ ਹਾਂ।